ਪ੍ਰਭ ਨੇੜੇ, ਪ੍ਰਭੂ ਨੇੜੇ ਹੈ। ਪ੍ਰਭ ਨੇੜੇ ਹਰ ਦੂਰ ਨਾ ਜਾਣੋ। ਮਹਾਰਾਜ ਕਹਿੰਦੇ ਉਹਨੂੰ ਦੂਰ ਨਾ ਸਮਝੋ। ਕਿੰਨਾ ਨੇੜੇ ਹੈ? ਮਹਾਰਾਜ ਕਹਿੰਦੇ ਸਦ ਸੁਣਦਾ, ਜੋ ਤੁਸੀਂ ਬੋਲਦੇ ਹੋ ਸੁਣਦਾ ਪਿਆ। ਸਦ ਵੇਖਦਾ, ਜੋ ਤੁਸੀਂ ਕਰਦੇ ਹੋ ਵੇਖਦਾ ਪਿਆ। ਤੁਸੀਂ ਕਿਸੇ ਦੇ ਕੰਨਾਂ 'ਚ ਕੁਝ ਕਿਹਾ ਹੈ, ਉਹਨੇ ਸੁਣ ਲੈਣਾ ਹੈ। ਤੁਸੀਂ ਅਨੇਕਾਂ ਪਰਦੇ, ਅਨੇਕਾਂ ਦਰਵਾਜ਼ੇ, ਅਨੇਕਾਂ ਖਿੜਕੀਆਂ ਬੰਦ ਕਰਕੇ ਕੋਈ ਕਰਮ ਕੀਤਾ ਹੈ, ਉਹਨੇ ਤਦ ਵੀ ਦੇਖ ਲੈਣਾ। ਇੰਨਾ ਨੇੜੇ ਹੈ ਤੁਹਾਡੇ। ਸਦ ਸੁਣਦਾ, ਸਦ ਵੇਖਦਾ। ਇੱਥੇ ਮਹਾਰਾਜ ਕਹਿੰਦੇ ਕਿ ਪ੍ਰਭ ਨੇੜੇ ਹਰ ਦੂਰ ਨਾ ਜਾਣੋ, ਏਕੋ ਸ੍ਰਿਸ਼ਟ ਸਬਾਈ। ਮਹਾਰਾਜ ਕਹਿੰਦੇ ਉਹਨੂੰ ਦੂਰ ਨਾ ਸਮਝੋ, ਨੇੜੇ ਹੈ। ਪਰ ਸਾਡੀ ਤਰਾਸਦੀ ਇਹ ਹੈ ਕਿ ਸਾਨੂੰ ਬੰਦਾ ਨੇੜੇ ਦਿਸਦਾ ਹੈ, ਪਰਮੇਸ਼ਰ ਨਹੀਂ ਨੇੜੇ ਦਿਸਦਾ। ਬੰਦੇ ਤੋਂ ਲੁਕਾ ਲੈਂਦੇ ਹਾਂ ਕਿਉਂਕਿ ਸਾਨੂੰ ਬੰਦਾ ਨੇੜੇ ਦਿਸਦਾ ਹੈ। ਹੁਣ ਜਿਹੜਾ ਨੇੜੇ ਹੈ ਉਹ ਨੇੜੇ ਨਹੀਂ ਦਿਸਦਾ, ਬੰਦਾ ਤੇ ਬੜੀ ਦੂਰ ਹੈ ਫਿਰ ਵੀ ਦਿਸਦਾ ਹੈ। ਆਹ ਸੀ ਸੀ ਟੀ ਵੀ ਕੈਮਰੇ ਲੱਗੇ ਹੋਏ ਨੇ, ਇੱਥੇ ਵੀ ਲੱਗੇ ਹੋਏ ਨੇ, ਦਰਬਾਰ ਸਾਹਿਬ ਵੀ, ਇਹ ਦਿਸਦੇ ਨੇ। ਜਦੋਂ ਆਪਾਂ ਇਹਨਾਂ ਨੂੰ ਦੇਖ ਲੈਂਦੇ ਹਾਂ, ਸੁਚੇਤ ਹੋ ਜਾਂਦੇ ਹਾਂ। ਪਰ ਪਾਤਸ਼ਾਹ ਕਹਿੰਦੇ ਜੋ ਹਰ ਵਕਤ ਹਰ ਦਮ ਹਮੇਸ਼ਾ ਤੁਹਾਡੇ ਨਾਲ ਹੈ, ਉਹ ਨਹੀਂ ਦਿਸਦਾ। ਉਹ ਦਿਖਾਈ ਕਿਉਂ ਨਹੀਂ ਦਿੰਦਾ? ਕਿਉਂਕਿ ਕਦੀ ਇਸ ਵੱਲ ਧਿਆਨ ਗਿਆ ਹੀ ਨਹੀਂ ਵੀ ਉਹ ਸੁਣਦਾ ਵੀ ਹੈ, ਵੇਖਦਾ ਵੀ। ਪੜ੍ਹ ਲੈਂਦੇ ਹਾਂ ਆਪਾਂ, ਸੁਣਦਾ ਹੈ, ਵੇਖਦਾ ਹੈ, ਪੜ੍ਹਦੇ ਜ਼ਰੂਰ ਹਾਂ, ਸੁਣਦੇ ਜ਼ਰੂਰ ਹਾਂ, ਪਰ ਇਸ ਚੀਜ਼ ਨੂੰ ਆਪਾਂ ਮੰਨਦੇ ਨਹੀਂ। ਗੁਰਦੇਵ ਜੀ ਕਹਿੰਦੇ ਹੱਟ ਪੱਟਨ ਬਿਜ ਮੰਦਰ ਭੰਨੈ, ਚੋਰ ਦੀ ਗੱਲ ਕਰਦੇ। ਕਹਿੰਦੇ ਜਦੋਂ ਉਹਨੇ ਕਿਸੇ ਦੀ ਹੱਟੀ, ਕਿਸੇ ਦੀ ਦੁਕਾਨ, ਕਿਸੇ ਦਾ ਘਰ ਭੰਨਣਾ ਹੁੰਦਾ ਹੈ ਨਾ, ਕੀ ਕਰਦਾ? ਹੱਟ ਪੱਟਨ ਬਿਜ ਮੰਦਰ ਭੰਨੈ, ਕਰ ਚੋਰੀ ਘਰ ਆਵੈ, ਅੱਗੋਂ ਦੇਖੈ ਪਿੱਛੋਂ ਦੇਖੈ, ਦੇਖਦਾ ਚਾਰ ਚੁਫੇਰੇ ਦੇਖਦਾ, ਨਜ਼ਰ ਦੌੜਾਉਂਦਾ, ਦੇਖਦੇ ਨਹੀਂ ਕਿ ਬੜਾ ਚਾਰ ਚੁਫੇਰੇ ਦੇਖਦਾ, ਜਦੋਂ ਉਹਨੂੰ ਭਰੋਸਾ ਹੋ ਜਾਂਦਾ ਵੀ ਹੁਣ ਕੋਈ ਨਹੀਂ ਦੇਖਦਾ, ਫਿਰ ਚੋਰੀ ਕਰਦਾ। ਪਰ ਪਾਤਸ਼ਾਹ ਜੀ ਕਹਿੰਦੇ ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛੁਪਾਵੈ, ਉਹਦੇ ਤੋਂ ਕਿੱਥੇ ਛੁਪਾਇਆ ਜਾਣਾ ਹੈ। ਉਹ ਤੇ ਮਹਾਰਾਜ ਕਹਿ ਰਹੇ ਨੇ ਸਦ ਸੁਣਦਾ ਸਦ ਵੇਖਦਾ। ਉਹ ਤੇ ਪਾਤਸ਼ਾਹ ਜੀ ਕਹਿ ਰਹੇ ਨੇ ਕਿ ਪ੍ਰਭ ਨੇੜੇ ਹਰ ਦੂਰ ਨਾ ਜਾਣੋ।
ਪਾਤਸ਼ਾਹ ਜੀ ਕਹਿੰਦੇ ਨੇ, ਦੇ ਕਿਵਾੜ ਅਨਿਕ ਪਰਦੇ ਮੈਂ, ਦੇ ਕਿਵਾੜ, ਕਿਵਾੜ ਦਰਵਾਜ਼ੇ, ਅਨਿਕ ਪਰਦੇ, ਅਨੇਕਾਂ ਪਰਦੇ, ਪਰ ਦਾਰਾ ਸੰਗ ਫਾਕੈ। ਪਾਤਸ਼ਾਹ ਕਹਿੰਦੇ ਪਰਾਈ ਇਸਤਰੀ ਪਰਾਏ ਪੁਰਸ਼ ਦੇ ਨਾਲ ਸੰਬੰਧ ਬਣਾਉਂਦਾ, ਅਨੇਕਾਂ ਪਰਦੇ ਕਰ ਲੈਂਦਾ, ਅਨੇਕਾਂ ਦਰਵਾਜ਼ੇ ਬੰਦ ਕਰ ਲੈਂਦਾ, ਵੀ ਪਤਾ ਨਾ ਲੱਗ ਜਾਏ ਕਿਸੇ ਨੂੰ। ਦੇ ਕਿਵਾੜ ਅਨਿਕ ਪਰਦੇ ਮੈਂ ਪਰ ਦਾਰਾ ਸੰਗ ਫਾਕੈ। ਪਰ ਜਿਹੜਾ ਦੇਖ ਰਿਹਾ ਉਹਦੇ ਅੱਗੇ ਤੇ ਕੋਈ ਪਰਦਾ ਹੋ ਹੀ ਨਹੀਂ ਸਕਦਾ। ਕਿਹੜਾ ਪਰਦਾ ਹੈ? ਕੋਈ ਪਰਦਾ ਨਹੀਂ ਮਹਾਰਾਜ ਕਹਿੰਦੇ। ਉਹ ਇੰਨਾ ਨੇੜੇ ਹੈ, ਸਾਰੇ ਪਰਦੇ ਪਿੱਛੇ ਹਟ ਜਾਂਦੇ ਨੇ, ਕੋਈ ਪਰਦਾ ਪਾ ਹੀ ਨਹੀਂ ਸਕਦਾ। ਉਹ ਇੰਨਾ ਨੇੜੇ ਹੈ, ਸਾਰੇ ਦਰਵਾਜ਼ੇ ਪਿੱਛੇ ਹਟ ਜਾਂਦੇ। ਸਦ ਸੁਣਦਾ ਸਦ ਵੇਖਦਾ, ਇੰਨਾ ਨੇੜੇ ਹੈ। ਕਹੋ ਰਵਿਦਾਸ ਹਾਥ ਪੈ ਨੇਰੇ, ਸਹਿਜੇ ਹੋਏ ਸੋ ਹੋਈ, ਇੰਨਾ ਨੇੜੇ ਹੈ। ਕੋਈ ਪਰਦਾ, ਕੋਈ ਕਿਵਾੜ, ਕੋਈ ਦਰਵਾਜ਼ਾ ਨੇੜੇ ਕਿਉਂ ਹੈ? ਉਹ ਸੁਣਦਾ ਕਿਵੇਂ ਹੈ? ਕਿਵੇਂ ਸੁਣਦਾ ਜੀ, ਕਿਵੇਂ ਦੇਖਦਾ ਉਹ? ਉਹ ਸਾਰੇ ਦਰਵਾਜ਼ੇ ਕੰਧਾਂ ਪਾੜ ਕੇ ਅੰਦਰ ਆ ਜਾਂਦਾ ਹੈ? ਨਹੀਂ, ਦਰਵਾਜ਼ੇ ਨਹੀਂ, ਕੰਧਾਂ ਨਹੀਂ, ਉਹ ਤੇ ਉਵੇਂ ਰਹਿਣੀਆਂ ਨੇ। ਉਹ ਸੁਣ ਕਿੱਥੇ ਰਿਹਾ, ਦੇਖ ਕਿੱਥੇ ਰਿਹਾ? ਰੋਜ਼ ਤੇ ਪੜ੍ਹਦੇ ਹੋ ਤੁਸੀਂ, ਸਭ ਮਹਿ ਜੋਤ ਜੋਤ ਹੈ ਸੋਏ। ਉਹ ਤੁਹਾਡੇ ਵਿੱਚ ਹੀ ਤੇ ਹੈ। ਆਪਣੇ ਆਪ ਨੂੰ ਕਿੱਥੋਂ ਲੁਕਾ ਲੋਗੇ? ਮੈਂ ਆਪਣੇ ਆਪ ਨੂੰ ਲੁਕਾ ਸਕਦਾ ਜੀ? ਕਿਵੇਂ ਲੁਕਾ ਲਾਂਗਾ? ਮੈਂ ਜੋ ਬੋਲਣਾ ਹੈ ਕੀ ਉਹ ਮੈਨੂੰ ਸੁਣਾਈ ਨਹੀਂ ਦੇਗਾ? ਮਨ ਹੀ ਮਨ ਤੁਸੀਂ ਬੋਲ ਕੇ ਦੇਖ ਲਓ, ਤੁਹਾਨੂੰ ਸੁਣਾਈ ਦੇਗਾ ਉਹ। ਬੋਲ ਕੇ ਦੇਖ ਲਓ। ਕਿਸੇ ਨੂੰ ਨਹੀਂ ਸੁਣੇਗਾ, ਪਰ ਤੁਹਾਨੂੰ ਤੇ ਸੁਣੇਗਾ ਨਾ, ਜਿਹੜਾ ਬੋਲਦਾ ਉਹਨੂੰ ਤੇ ਸੁਣੇਗਾ। ਆਪਾਂ ਪੜ੍ਹਦੇ ਹਾਂ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮੈਂ ਚਾਨਣ ਹੋਏ। ਆਪਾਂ ਰੋਜ਼ ਪੜ੍ਹਦੇ ਹਾਂ, ਸਭ ਗੋਬਿੰਦ ਹੈ ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਏ। ਸਭੈ ਘਟ ਰਾਮ ਬੋਲੇ ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਆ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਬਾਹਰ ਭੀਤਰ ਏਕੋ ਜਾਨੋ, ਇਹ ਗੁਰ ਗਿਆਨ ਬਤਾਈ। ਮਹਾਰਾਜ ਕਹਿੰਦੇ ਬਾਹਰ ਵੀ ਉਹ, ਸਾਡੇ ਅੰਦਰ ਵੀ ਉਹ। ਹੁਣ ਮੇਰੇ ਅੰਦਰ ਬੋਲ ਕੌਣ ਰਿਹਾ ਹੈ?
ਤੁਹਾਡੇ ਅੰਦਰ ਸੁਣ ਕੌਣ ਰਿਹਾ ਹੈ? ਜੋ ਮੇਰੇ ਅੰਦਰ ਬੋਲ ਰਿਹਾ ਉਹੀ ਤੁਹਾਡੇ ਅੰਦਰ ਸੁਣਦਾ ਪਿਆ। ਜੋ ਮੇਰੇ ਅੰਦਰ ਦੇਖਦਾ ਉਹੀ ਤੁਹਾਡੇ ਅੰਦਰ ਦੇਖਦਾ। ਸਾਡੇ ਸਾਰਿਆਂ ਦੇ ਅੰਦਰ ਉਹੀ ਦੇਖਦਾ। ਫਿਰ ਉਹਦੇ ਤੋਂ ਲੁਕਾਇਆ ਕਿਵੇਂ ਜਾਏ? ਉਹਦੇ ਤੋਂ ਛੁਪਾਇਆ ਕਿਵੇਂ ਜਾਏ? ਉਹਦੇ ਤੋਂ ਕੁਝ ਵੀ ਛਿਪਦਾ ਨਹੀਂ। ਮੈਂ ਪਿਛਲੇ ਦੀਵਾਨਾਂ 'ਚ ਵੀ ਇੱਕ ਦਿਨ ਬੇਨਤੀ ਕੀਤੀ ਸੀ ਕਿ ਚਿੱਤਰ ਗੁਪਤ ਕਿਹਾ ਜਾਂਦਾ ਸੀ ਵੀ ਚਿੱਤਰ ਗੁਪਤ ਸਾਡੇ ਮੋਢਿਆਂ ਤੇ ਬੈਠੇ ਹੋਏ ਨੇ, ਬਹਾਏ ਹੋਏ ਨੇ ਪਰਮੇਸ਼ਰ ਨੇ। ਉਹਦੇ ਕੋਲ ਇੰਨੇ ਵਰਕਰ ਨਹੀਂ ਹੈਗੇ, ਇੰਨੀ ਦੁਨੀਆ 'ਚ ਇੰਨੇ ਲੋਕ ਨੇ, ਉਹ ਸਾਰਿਆਂ ਦੇ ਮੋਢਿਆਂ ਤੇ ਦੋ ਦੋ ਬਹਾ ਹੈਗਾ। ਉਹਨੇ ਚਿੱਤਰ ਤੇ ਗੁਪਤ ਮੈਨੂੰ ਤੇ ਤੁਹਾਨੂੰ ਹੀ ਬਣਾਇਆ ਹੋਇਆ ਹੈ। ਮੇਰੇ ਮੇਰਾ ਚਿੱਤਰ ਗੁਪਤ ਮੈਂ ਹੀ ਹਾਂ, ਮੈਂ ਹੀ ਦੇਖਦਾ ਪਿਆ ਸਾਰਾ ਕੁਝ। ਇਹ ਬਿਲਕੁਲ ਵੈਸੇ ਹੀ ਹੈ ਜੈਸੇ ਕੈਮਰਾ ਹੈ, ਉਹਦਾ ਲੈਂਸ ਹੈ ਤੇ ਨਾਲ ਹੀ ਉਹਦੇ ਇੱਕ ਮੈਮੋਰੀ ਕਾਰਡ ਵੀ ਹੈਗਾ। ਜੋ ਕੈਮਰੇ ਨੇ ਦੇਖਣਾ ਉਹ ਸੇਵ ਹੋਈ ਜਾਣਾ ਨਾਲ ਦੀ ਨਾਲ। ਜੋ ਉਹਦੇ ਤੁਸੀਂ ਸ਼ੂਟ ਕਰਦੇ ਹੋ ਉਹ ਸੇਵ ਹੁੰਦਾ ਨਾਲ ਦੀ ਨਾਲ। ਹੁਣ ਅੱਖਾਂ ਦੇ ਰਾਹੀਂ ਜੋ ਤੁਸੀਂ ਸ਼ੂਟ ਕਰਦੇ ਪਏ ਉਹ ਸੇਵ ਹੋ ਰਿਹਾ। ਹਾਲਾਂਕਿ ਕੈਮਰੇ ਦੇ ਅੰਦਰ ਤੇ ਫਿਰ ਵੀ ਆਪਸ਼ਨ ਹੈਗਾ, ਤੁਸੀਂ ਉਹਨੂੰ ਸੇਵ ਕਰਨਾ ਚਾਹੋ ਕਰੋ, ਨਾ ਕਰਨਾ ਚਾਹੋ ਨਾ ਕਰੋ, ਡਿਲੀਟ ਕਰਨਾ ਚਾਹੋ ਡਿਲੀਟ ਕਰ ਦਿਓ, ਜੋ ਤੁਹਾਡੀ ਮਰਜ਼ੀ ਕਰਦੇ ਰਹੋ। ਇੱਥੇ ਕੁਝ ਡਿਲੀਟ ਨਹੀਂ ਹੁੰਦਾ। ਔਰ ਇੱਥੇ ਤੁਸੀਂ ਵੈਸੇ ਨਹੀਂ ਘੁਮਾ ਸਕਦੇ, ਇੱਥੇ ਜਿੱਧਰ ਘੁਮਾਓਗੇ ਇਹਨੇ ਰਿਕਾਰਡ ਕਰੀ ਜਾਣਾ। ਅੱਖਾਂ ਦੇ ਰਾਹੀਂ ਜੋ ਤੁਸੀਂ ਦੇਖਦੇ ਹੋ ਰਿਕਾਰਡ ਹੋ ਰਿਹਾ ਹੈ, ਕੰਨਾਂ ਦੇ ਰਾਹੀਂ ਜੋ ਤੁਸੀਂ ਸੁਣਦੇ ਹੋ ਰਿਕਾਰਡ ਹੋ ਰਿਹਾ ਹੈ। ਇਹ ਜਿਹੜੇ ਸਾਡੇ ਕਰਮ ਇੰਦਰੇ ਤੇ ਗਿਆਨ ਇੰਦਰੇ ਨੇ ਨਾ, ਗਿਆਨ ਇੰਦਰਿਆਂ ਦੇ ਰਾਹੀਂ ਜੋ ਜੋ ਤੁਸੀਂ ਕਰਦੇ ਪਏ ਹੋ ਸਭ ਰਿਕਾਰਡ ਹੋ ਰਿਹਾ, ਸਭ ਸੇਵ ਹੋ ਰਿਹਾ, ਸਭ ਕੁਝ ਸੇਵ ਹੋ ਰਿਹਾ। ਤਾਂ ਹੁਣ ਆਪਣੇ ਚਿੱਤਰ ਗੁਪਤ ਅਸੀਂ ਖੁਦ ਹੀ ਹਾਂ, ਅਸੀਂ ਦੇਖ ਖੁਦ ਰਹੇ ਹਾਂ, ਸੁਣ ਖੁਦ ਰਹੇ ਹਾਂ, ਤੇ ਲੁਕਾਓਗੇ ਕਿਹਦੇ ਕੋਲੋਂ? ਲੁਕੇਗਾ ਕਿਹਦੇ ਕੋਲੋਂ? ਤੋ ਗੁਰਦੇਵ ਕਹਿੰਦੇ ਉਹ ਨੇੜੇ ਹੈ, ਇੱਕ ਪ੍ਰਭ ਨੇੜੇ ਹਰ ਦੂਰ ਨਾ ਜਾਣੋ, ਏਕੋ ਸ੍ਰਿਸ਼ਟ ਸਬਾਈ, ਏਕੰਕਾਰ ਅਵਰ ਨਹੀਂ ਦੂਜਾ, ਨਾਨਕ ਏਕ ਸਮਾਈ।